ਕਹਿੰਦਾ ਜੀ ਮੋਦੀ ਕਰਾਂਦਾ ਸਭ ਕੁਝ, ਮੋਦੀ ਦੇ ਗੁੰਡੇ ਇੱਥੇ, ਮੋਦੀ ਜਾਣ ਕੇ ਕਰਾਂਦਾ ਹੈ, ਫਲਾਨਾ ਢਿਮਕੜਾ। ਇਹਦੀ ਹਰ ਸੂਈ ਮੋਦੀ ਤੇ ਅੜ ਜਾਂਦੀ ਆ ਕਿ ਜਦੋਂ ਮੋਦੀ ਨੇ, ਸਾਡੇ ਇੰਡੀਆ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ, ਮੈਂ ਉਹਨਾਂ ਦੀ ਗੱਲ ਕਰ ਰਹੀ ਹਾਂ, ਜਦੋਂ ਉਹਨਾਂ ਨੇ ਆਉਣਾ ਸੀ ਇੱਥੇ ਕੈਨੇਡਾ ਦੇ ਵਿੱਚ G7, ਜਦੋਂ ਇਹਨੇ ਕਿਹਾ ਮੋਦੀ ਆਏਗਾ, ਜਾਏਗਾ ਸਾਡੀ ਮਰਜ਼ੀ ਨਾਲ, ਸਾਨੂੰ ਤਾਂ ਪਹਿਲੇ ਹੀ ਗੱਲ ਸੁਣ ਕੇ ਹਾਸਾ ਆ ਗਿਆ ਸੀ, ਕਿਉਂਕਿ ਮੋਦੀ ਆਇਆ ਵੀ ਆਪਣੀ ਮਰਜ਼ੀ ਨਾਲ, ਮੋਦੀ ਗਿਆ ਵੀ ਆਪਣੀ ਮਰਜ਼ੀ ਨਾਲ। ਇਹ ਬੰਦਾ ਤਾਂ ਕਿਤੇ ਨਜ਼ਰ ਹੀ ਨਹੀਂ ਆਇਆ ਕਿ ਕਿੱਥੇ ਗਿਆ। ਸੋ ਪੰਨੂ ਨੇ ਅੱਜ ਆਪਣੀ ਇਮੇਜ ਇੱਕ ਐਸੀ ਕਰ ਲਈ ਹੈ ਸਾਰਿਆਂ ਦੇ ਵਿੱਚ ਕਿ ਇੱਕ ਟਾਈਮ ਸੀ, ਇੱਕ ਜ਼ਮਾਨਾ ਸੀ, ਇੱਕ ਦੌਰ ਸੀ ਕਿ ਲੋਕ ਇਹ ਤੋਂ ਡਰਿਆ ਕਰਦੇ ਸੀ ਕਿ ਹਾਂ, ਇਹ ਬਹੁਤ ਵੱਡਾ ਗੁੰਡਾ ਹੈ, ਬਹੁਤ ਵੱਡਾ ਉਗਰਵਾਦੀ, ਨਾ ਨਾ ਇਹਦੀ ਗੱਲ ਨਾ ਕਰੋ, ਇਹ ਤੇ ਬੋਲੋ ਨਾ, ਇਹ ਐਂ ਕਰ ਦੇਗਾ, ਉਹ ਕਰ ਦੇਗਾ। ਪਰ ਇਹਦੀ ਆਪਣੀ ਹੀ ਜ਼ੁਬਾਨ ਨੇ, ਇਹਦੀ ਆਪਣੀ ਹੀ ਵਾਹੀਆਤ ਘਟੀਆ ਬਕਵਾਸ ਵੀਡੀਓਜ਼ ਨੇ ਅੱਜ ਲੋਕਾਂ ਦੇ ਵਿੱਚ ਇੱਕ ਇਦਾਂ ਦੀ ਇਮੇਜ ਬਣਾਤੀ ਕਿ ਲੋਕ ਸਿਰਫ ਇਹਨੂੰ ਇੱਕ ਐਂਟਰਟੇਨਮੈਂਟ ਦਾ ਸਾਧਨ ਸਮਝਦੇ। ਜਿਵੇਂ ਕਪਿਲ ਸ਼ਰਮਾ ਦਾ ਸ਼ੋਅ ਦੇਖਦੇ ਹੋ ਨਾ ਤੁਸੀਂ, ਕਿਉਂਕਿ ਕੁਝ ਪਲ ਹੱਸ ਲਈਏ, ਕਿਉਂਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਸਟ੍ਰੈਸ ਹੈ, ਹਰ ਇੱਕ ਇਨਸਾਨ ਕਿਸੇ ਨਾ ਕਿਸੇ ਸਟ੍ਰੈਸ ਚੋਂ ਗੁਜ਼ਰ ਰਿਹਾ ਹੈ, ਪਰ ਹਰ ਕਿਸੇ ਦੀ ਸਟ੍ਰੈਸ, ਪਰੇਸ਼ਾਨੀਆਂ, ਟੈਨਸ਼ਨਾਂ ਇੱਕ ਵੱਖਰੀਆਂ ਹੈ। ਤੁਸੀਂ ਕਿਸੇ ਨੂੰ ਕਿਸੇ ਦੀ ਕਹਾਣੀ ਪੁੱਛ ਕੇ ਵੇਖ ਲਓ, ਮੇਰੀ ਕਹਾਣੀ ਪੁੱਛੋ, ਮੇਰੀ ਵੱਖਰੀ ਹੈ। ਹਰੇਕ ਦੇ ਦੁੱਖ ਆਪਣੇ ਆਪਣੇ ਵੱਖਰੇ ਹੈ। ਸੌਖਾ ਇੱਥੇ ਸੰਸਾਰ ਤੇ ਕੋਈ ਨਹੀਂ ਹੈ। ਸੋ ਕਪਿਲ ਸ਼ਰਮਾ ਦਾ ਸ਼ੋਅ ਦੇਖਦੇ ਹਾਂ, ਭਾਰਤੀ ਦੇਖਦੇ ਹਾਂ, ਸਾਨੂੰ ਹੁੰਦਾ ਕਿ ਕੁਝ ਪਲ ਅਸੀਂ ਹੱਸ ਲਾਂਗੇ।